ਜੀ ਇੱਕ ਬਹੁਤ ਹੀ ਇੱਕ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੱਤਾ ਗਿਆ ਸੀ 28 ਤੇ 29 ਤਾਰੀਖ ਦੀ ਦਰਮਿਆਨੀ ਰਾਤ ਨੂੰ ਪਿੰਡ ਸੁਖਣ ਵਾਲਾ ਵਿਖੇ ਤੇ ਉਸ ਕੇਸ ਦੀ ਗੁੱਥੀ ਨੂੰ ਸੁਲਝਾਣ ਚ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਨੇ ਇੱਕ ਬਹੁਤ ਹੀ ਪ੍ਰੋਫੈਸ਼ਨਲ ਔਰ ਇੱਕ ਮੈਟੀਕੁਲੀਸ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਉਸੇ ਦਿਨ ਰਾਤ ਨੂੰ ਉਸ ਕੇਸ ਦੀ ਮਿਸਟਰੀ ਨੂੰ ਨਾ ਹੀ ਸਿਰਫ ਸੁਲਝਾਇਆ ਸਗੋਂ ਉਹਦੇ ਜਿਹੜੇ ਅਕਿਊਜ਼ਡ ਸੀ ਮੇਨ ਜਿਹਦਾ ਵੀ ਰੋਲ ਆਇਆ ਉਹਨਾਂ ਨੂੰ ਸਾਇੰਟੀਫਿਕਲੀ ਇਨਵੈਸਟੀਗੇਟ ਕਰਦੇ ਹੋਏ ਤਿੰਨੋਂ ਹੀ ਜਿਹੜੇ ਮੁੱਖ ਦੋਸ਼ੀ ਸੀ ਰੁਪਿੰਦਰ ਕੌਰ ਹਰਕਵਲ ਪ੍ਰੀਤ ਸਿੰਘ ਤੇ ਵਿਸ਼ਵਜੀਤ ਸਿੰਘ ਇਲੀਆਸ ਪੀਚਾ ਇਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾ ਦੇ ਪਿੱਛੇ ਪਹੁੰਚਾਇਆ ਹੈ ਇਸ ਪੂਰੇ ਹੀ ਘਟਨਾਕ੍ਰਮ 'ਚ ਮੇਰੇ ਪਰਿਵਾਰ ਨਾਲ ਲਗਾਤਾਰ ਮੇਰਾ رابطہ ਉਹਨਾਂ ਨਾਲ ਕਾਇਮ ਸੀ ਤੇ ਜਿਸ ਦਿਨ ਇਹ ਕਾਨੂੰਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮੈਂ ਪਰਿਵਾਰ ਨੂੰ ਇਹ ਕਮਿਟ ਕੀਤਾ ਸੀ ਆਪਣੇ ਪੂਰੇ ਫਰੀਦਕੋਟ ਪੁਲਿਸ ਦੀ ਟੀਮ ਦੇ ਬਿਹਾਫ ਤੇ ਕਿ ਅਸੀਂ ਇਸ ਕੇਸ ਨੂੰ ਕੰਪਲੀਟਲੀ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜਿਹਦਾ ਜਿੰਨਾ ਵੀ ਰੋਲ ਆਊਗਾ ਅਸੀਂ ਉਹਨੂੰ ਕੇਸ ਡਾਇਰੀ ਤੇ ਲੈ ਕੇ ਆਵਾਂਗੇ ਕੇਸ ਫਾਈਲ ਤੇ ਲੈ ਕੇ ਆਵਾਂਗੇ ਤਾਂ ਕਿ ਕੋਈ ਵੀ ਇਸ ਕੇਸ 'ਚ ਬਰੀ ਨਾ ਹੋ ਸਕੇ ਤਾਂ ਮੈਨੂੰ ਬਹੁਤ ਮਾਣ ਹੈ ਆਪਣੀ ਪੂਰੀ ਟੀਮ ਦਾ which was personally led by SPD ਜੁਗੇਸ਼ਵਰ ਗੁਰਾਇਆ ਜੀ DSP ਫਰੀਦਪੁਰ ਤਰਲੋਚਨ ਜੀ ਜਿਹੜੇ ਉਸ ਦਿਨ ਇਮੀਡੀਏਟਲੀ ਮੌਕੇ ਤੇ ਪਹੁੰਚੇ DSP ਡੀ ਅਫਤਾਰ SHL ਸਦਰ ਫਰੀਦਪੁਰ ਰਾਜੇਸ਼ ਜੋ ਉਸ ਦਿਨ ਇਮੀਡੀਏਟਲੀ ਇੱਕ ਇਨਫੋਰਮੇਸ਼ਨ ਲੈਣ ਤੋਂ ਬਾਅਦ ਅਗੇਨ ਮੌਕੇ ਤੇ ਪਹੁੰਚੇ ਔਰ ਪੂਰੀ ਰਾਤ ਇਹਨਾਂ ਨੇ ਉਸ ਦਿਨ ਲੱਗ ਕੇ ਉਹ ਜਿਹੜੀ ਸਟੋਰੀ ਪੁਲਿਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਾ ਹੀ ਸਿਰਫ ਉਸ ਲੇਡੀ ਦੇ ਝੂਠ ਦਾ ਪਰਦਾ ਫਾਸ਼ ਕੀਤਾ ਸਗੋ ਉਹ ਪੂਰਾ ਹੀ ਕੇਸ ਇੱਕ ਤਰ੍ਹਾਂ ਸੇ ਸੁਲਝਾਇਆ ਤਾਂ ਬਹੁਤ ਵਾਰ ਇਹ ਹੁੰਦਾ ਹੈ ਕਿ ਪੁਲਿਸ ਦੀ ਕਾਰਵਾਈ ਨੂੰ ਬਹੁਤ ਵਾਰ ਇੱਕ ਸ਼ੱਕ ਦੀ ਨਿਗਾਹੋਂ ਦੇਖਿਆ ਜਾਂਦਾ ਹੈ ਮੈਂ ਉਸ ਚੀਜ਼ ਨੂੰ ਬਿਲਕੁਲ ਗਲਤ ਨਹੀਂ ਮੰਨਦੀ ਕਿਉਂਕਿ ਅਸੀਂ ਇੱਕ ਪਬਲਿਕ ਸਰਵੈਂਟ ਹੈ ਤਾਂ ਅਸੀਂ ਇੱਕ ਪਬਲਿਕ ਸਪੇਸ 'ਚ ਹੈ ਅਤੇ ਸਾਡੀ ਇੱਕ ਜਵਾਬਦੇਹੀ ਹੈ ਸਾਰਿਆਂ ਵਾਸਤੇ ਸਾਰਿਆਂ ਦੇ ਪ੍ਰਤੀ ਮੀਡੀਆ ਦੇ ਪ੍ਰਤੀ ਵੀ ਪਰਿਵਾਰ ਦੇ ਪ੍ਰਤੀ ਵੀ ਸੋਸਾਇਟੀ ਦੇ ਪ੍ਰਤੀ ਵੀ ਤਾਂ ਇਸ ਪੂਰੇ ਹੀ ਕੇਸ ਨੂੰ ਬਹੁਤ ਹੀ ਪੇਸ਼ੈਂਸ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਇਤਨੇ ਇੰਟੈਂਸ ਸਕਰੂਟੀਨੀ ਔਰ ਪ੍ਰੈਸ਼ਰ ਦੇ ਬਾਵਜੂਦ ਸਾਡੀ ਟੀਮ ਡਟ ਕੇ ਖੜੀ ਰਹੀ ਤਾਂ ਇਹਨਾਂ ਨੇ ਸਿਰਫ ਔਰ ਸਿਰਫ ਜਿਹੜਾ ਅਸੀਂ ਵਾਦਾ ਕੀਤਾ ਸੀ ਉਸ ਪਰਿਵਾਰ ਨਾਲ ਉਹ ਅਸੀਂ ਪੂਰਾ ਕੀਤਾ ਤੇ ਫਾਈਨਲੀ ਕੱਲ ਰਾਤ ਨੂੰ 2 ਵਜੇ ਦੇ ਆਸ-ਪਾਸ ਜਿਹੜਾ ਹੈਗਾ ਸਾਨੂੰ ਕਾਫੀ ਇਹਦੇ ਵਿੱਚ ਮੈਜਰ ਸਕਸੈਸ ਮਿਲੀ ਤਾਂ ਇਹ ਅੱਜ ਮੈਂ ਤੁਹਾਡੇ ਰਾਹੀਂ ਪੂਰੇ ਪੰਜਾਬ ਨੂੰ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਵੱਲੋਂ ਤਿੰਨੋਂ ਜਿਹੜੇ ਮੇਨ ਦੋਸ਼ੀ ਹੈ ਉਹਨਾਂ ਦੀ ਫਾਰਮਲ ਅਰੈਸਟ ਕਰਕੇ ਇਸ ਕੇਸ 'ਚ ਉਹਨਾਂ ਦਾ ਰੋਲ ਸਟੈਬਲਿਸ਼ ਕੀਤਾ ਜਾ ਚੁੱਕਾ ਹੈ ਇਹ 'ਚ ਜਿਹੜਾ ਮੇਨ ਰੋਲ ਆਇਆ ਹੈ ਉਹ ਰੁਪਿੰਦਰ ਕੌਰ ਦਾ ਆਇਆ ਹੈ ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ 28 ਤੇ 29 ਤਾਰੀਖ ਦੀ ਰਾਤ ਨੂੰ ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਸਟੈਬਲਿਸ਼ ਕੀਤਾ ਉਹਨੇ ਪਹਿਲਾਂ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਘਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹਤੇ ਉਹਨਾਂ ਨੇ ਉੱਥੇ ਇੱਕ ਡਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਇਹ ਡਿਸੀਜ਼ ਸੀ ਗੁਰਿੰਦਰ ਉਹਨੂੰ ਮਾਰ ਦਿੱਤਾ ਗਿਆ ਤੇ ਰਾਜੇਸ਼ ਇੰਸਪੈਕਟਰ ਰਾਜੇਸ਼ ਤੇ ਡੀਐਸਪੀ ਤਰਲੋਚਨ ਦੀ ਬਹੁਤ ਹੀ ਸੂਝ-ਬੂਝ ਔਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਨੇ ਉਹਦੇ ਇੰਸਟੀਚੂਟ ਦਾ ਪਰਦਾ ਫਾਸ਼ ਕੀਤਾ ਤੇ ਜਦੋਂ ਉਹਨੂੰ ਟੈਕਨੀਕਲੀ ਉਹਦੇ ਉਹਨੂੰ ਸਖਤ ਪੁੱਛਗਿੱਛ ਕੀਤੀ ਗਈ ਤੇ ਸਬੂਤਾਂ ਦੇ ਆਧਾਰ ਤੇ ਪੁੱਛਗਿੱਛ ਕੀਤੀ ਗਈ ਕੱਲੀ-ਗੱਲੀ ਗੱਲ ਜਦੋਂ ਉਹਨੂੰ ਪੁੱਛੀ ਗਈ ਤੇ ਉਹਨ ਗੱਲਾਂ ਦਾ ਉਹ ਜਵਾਬ ਨਹੀਂ ਦੇ ਪਾਈ ਤੇ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਵੀ ਬੇਸਿਸ ਤੇ ਸਵੇਰੇ ਤੱਕ ਉਨੇ ਸਾਨੂੰ ਇਹ ਪਿਕਚਰ ਕਲੀਅਰ ਹੋ ਗਈ ਸੀ ਕਿ ਇਹ ਲੇਡੀ ਝੂਠ ਬੋਲ ਰਹੀ ਹੈ ਤੇ ਉਹਨੇ ਪੁਲਿਸ ਕੋਲੋਂ ਕਨਫੈਸ਼ਨ ਵੀ ਕਰ ਲਿਆ ਆਪਣੇ ਗੁਨਾ ਦਾ ਇਹ ਚ ਬਹੁਤ ਇੱਕ ਸਵਾਲ ਮੈਨੂੰ ਪੁੱਛੇ ਜਾ ਰਹੇ ਕਿ ਜੀ ਪੁਲਿਸ ਨੂੰ ਕਿਵੇਂ ਇਹ ਪਤਾ ਚੱਲਿਆ ਤਾਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੇ ਸਾਡੇ ਕੋਲ ਆਈ ਕਿ ਘਰ ਦੇ ਵਿੱਚ ਕੋਈ ਵੀ ਫੋਰਸਡ ਐਂਟਰੀ ਨਹੀਂ ਸੀ ਯਾਨੀ ਅਗਰ ਕੋਈ ਬਾਹਰੋਂ ਬੰਦੇ ਆਂਦੇ ਹਨ ਤਾਂ ਜਾਂ ਤਾਂ ਕੋਈ ਕੰਦ ਟਪ ਕੇ ਆਊਗਾ ਜਾਂ ਕੋਈ ਦਰਵਾਜ਼ਾ ਤੋੜ ਕੇ ਆਊਗਾ ਤਾਂ ਘਰ ਇਹਨਾਂ ਦਾ ਕਾਫੀ ਇੱਕ ਸੇਫ ਲੋਕੇਸ਼ਨ 'ਚ ਸੀ ਦੇਖ ਰਹੇ ਹੋਰ ਕੋਈ ਨਹੀਂ ਸੀ ਇਹਨਾਂ ਦੋਵਾਂ ਦੇ अलावा। ਤੋਂ ਸਾਈਨਸ ਆਫ ਫੋਰਸ ਐਂਟਰੀ ਮਿਸਿੰਗ ਸੀ which again was a very big clue ਸਾਡੇ ਵਾਸਤੇ ਕਲੂ ਸੀ ਤੇ ਬਾਕੀ ਜਦੋਂ ਇਹ ਇਸਟੈਬਲਿਸ਼ ਹੋ ਗਿਆ ਕਿ ਰੁਪਿੰਦਰ ਪੌਰ ਨੇ ਹੀ ਇਹ ਕੀਤਾ ਹੈ ਤੇ ਉਹਨੂੰ ਜਦੋਂ ਅਸੀਂ ਪ੍ਰੋਪਰ ਉਹਦੀ ਅਰੈਸਟ પાਕੇ ਜੋ ਰਿਮਾਂਡ ਲੈ ਕੇ ਜਦੋਂ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਦੇ ਫੋਨਸ ਦੀ ਐਨਾਲਿਸਿਸ ਕੀਤੀ ਤਾਂ ਸਾਨੂੰ ਉਹਦੇ ਜਿਹੜਾ ਦੂਜਾ ਦੋਸ਼ੀ ਹੈ ਹਰਕਮਲਪ੍ਰੀਤ ਉਹਦੇ ਰੋਲ ਬਾਰੇ ਕਲੀਅਰ ਹੋਇਆ ਇੰਟਰਸਟਿੰਗ ਇਹ ਵੀ ਹੈ ਕਿ ਜਦੋਂ ਇਹ ਹਰਕਮਲਪ੍ਰੀਤ ਕ੍ਰਾਈਮ ਕਮਿਟ ਕਰਨ ਤੋਂ ਬਾਅਦ ਇਦੋਂ ਇਹ ਵੀ ਮੁੰਬਈ ਫਰਾਰ ਹੋ ਗਿਆ ਸੀ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ ਤੇ ਸਾਰੀ ਸਾਡੀਆਂ ਟੀਮਾਂ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹਨਾਂ ਨੂੰ ਇਹਨਾਂ ਦਾ ਪਿੱਛਾ ਕਰ ਰਹੀ ਸੀ ਕਿਉਂਕਿ ਫੋਨਸ ਇਹ ਸਾਰੇ ਇੱਥੇ ਹੀ ਛੱਡ ਗਏ ਸੀ ਗੱਡੀ 'ਚ ਤੇ ਇਹ ਗੱਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਲਈ ਸ਼ੇਅਰ ਕਰ ਰਹੀ ਹਾਂ ਤਾਂਕਿ ਇੱਕ ਇੱਕ ਝਲਕ ਮਿਲੇ ਪਬਲਿਕ ਨੂੰ ਵੀ ਤੇ মিডিਆ ਨੂੰ ਵੀ ਕਿ ਇਹ ਕੇਸ ਸਾਡੇ ਵਾਸਤੇ ਕਿੰਨਾ ਇੱਕ ਚੈਲੈਂਜਿੰਗ ਸਿਚੁਏਸ਼ਨ ਸੀ ਕਿ ਇੱਕ ਪਾਸੇ ਅਸੀਂ ਇੱਕ ਇੰਟੈਂਸ মিডিਆ ਸਰੂਟੀਨ ਹੀ ਚ ਹੈ ਪਰਿਵਾਰ ਦੀ ਸਾਡੇ ਕੋਲੋਂ ਬਹੁਤ ਆਸਾਂ ਤੇ ਉਮੀਦਾਂ ਹੈਂਗੀਆਂ ਤੇ ਜਿਹੜੇ ਮੇਨ ਦੋਸ਼ੀ ਹੈ ਉਹ ਇਸ ਤਰ੍ਹਾਂ ਸੇ ਇੰਨੀ ਦੂਰ ਬੈਠੇ ਹੈ ਤੇ ਪੁਲਿਸ ਦੇ ਨੇ ਆਪਣੀ ਜਿਹੜੀ ਲੀਗਲ ਪਾਵਰ ਹੈ ਔਰ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਆਪਣੇ ਪਾਵਰਸ ਵਧਤੇ ਹੋਏ ਏ ਜਿਹੜਾ ਦੂਜਾ ਦੋਸ਼ੀ ਹੈ ਅਸੀਂ ਉਹਨੂੰ ਮਜਬੂਰ ਕੀਤਾ ਕਿ ਉਹ ਮੁੰਬਈ ਤੋਂ ਵਾਪਸ ਇਧਰ ਪੰਜਾਬ ਵੱਲ ਆਏ ਤਾਂ ਉਹ ਜਦੋਂ ਪੰਜਾਬ ਵੱਲ ਆਇਆ ਤੇ ਉਹਨੇ ਕੋਰਟ 'ਚ ਸਰੈਂਡਰ ਕੀਤਾ ਤਾਂ ਕੋਰਟ 'ਚ ਸਰੈਂਡਰ ਕਰਨ ਤੋਂ ਬਾਅਦ ਅਸੀਂ ਕੋਰਟ ਦੀ ਪ੍ਰੋਪਰ ਪਰਮਿਸ਼ਨ ਲੈ ਕੇ ਉਹਨੂੰ ਅਸੀਂ ਪੁਲਿਸ ਰਿਮਾਂਡ 'ਚ ਲੈ ਕੇ ਆਏ ਆਂ ਤੇ ਪੁਲਿਸ ਰਿਮਾਂਡ ਵੀ ਅਸੀਂ ਉਹਦੀ ਲੰਬੀ ਰਿਮਾਂਡ ਲਈ ਹੈ ਤਾਂ ਕਿ ਸਾਨੂੰ ਇੱਕ ਕਲੈਰਿਟੀ ਹੋ ਤੇ ਉਹਦੇ ਨਾਲ ਜਿੰਨੇ ਵੀ ਹੋਰ ਅਕਿਊਜ਼ਡ ਨੇ ਉਹਨਾਂ ਨੂੰ ਅਸੀਂ ਫੜ ਸਕਣ ਜਦੋਂ ਇਹ ਵੀ ਸਾਡੇ ਕੋਲ ਆ ਗਿਆ ਤਾਂ ਜਿਹੜਾ ਇਹਦਾ ਦੋਸਤ ਸੀ ਵਿਸ਼ਵਜੀਤ ਉਹਦਾ ਰੋਲ ਸਟੈਬਲਿਸ਼ ਹੋਇਆ ਜਿਹਨੂੰ ਅਸੀਂ ਹੁਣ ਫੜਨ 'ਚ ਕਾਮਯਾਬ ਹੋ ਗਏ ਨੇ ਤਾਂ ਇਹ ਜਿਹੜੀ ਗੱਡੀ ਵਰਤੀ ਗਈ ਸੀ ਵਿਸ਼ਵਜੀਤ ਇਹਨੂੰ ਲੈ ਕੇ ਆਇਆ ਸੀ ਇੱਥੇ ਕ੍ਰਾਈਮ ਕਮਿਟ ਕਰਨ ਤੋਂ ਪਹਿਲਾਂ ਤੇ ਜਦੋਂ ਕ੍ਰਾਈਮ ਹੋ ਗਈ ਤਾਂ ਉਹਦੇ ਬਾਅਦ ਇਹਨੂੰ ਲੈ ਕੇ ਵੀ ਵਾਪਸ ਗਿਆ ਸੀ ਤੇ ਭਜਨ 'ਚ ਇਹਦੀ ਮਦਦ ਕੀਤੀ ਤਾਂ ਉਹ ਉਹ ਜਿਹੜੀ ਗੱਡੀ ਹੈ ਉਹ ਵੀ ਰਿਕਵਰ ਹੋ ਗਈ ਹੈ ਤੇ ਮੇਨ ਜਿਹੜਾ ਦੋਸ਼ੀ ਹੈ ਇਹ ਵੀ ਫੜਿਆ ਗਿਆ ਇੱਕ ਹੋਰ ਗੱਲ ਜਿਹੜੀ ਰੀਸੈਂਟਲੀ ਸਾਡੇ ਸામਨੇ ਆਈ ਹੈ ਇਹਨ ਦੋਸ਼ੀਆਂ ਦੀ ਪੁੱਛਗਿੱਛ ਤੇ ਕਿ ਜਦੋਂ ਇਹ ਰੁਪਿੰਦਰ ਕੌਰ ਔਰ ਇਹ ਹਰਕਵਲ ਪ੍ਰੀਤ ਹਰਕਵਲ ਪ੍ਰੀਤ ਜਦੋਂ ਘਰੋਂ ਭੱਜਿਆ ਤੇ ਘਰ ਦਾ ਕੁਝ ਕੀਮਤੀ ਸਮਾਨ ਵੀ ਇਹ ਆਪਣੇ ਨਾਲ ਲੈ ਕੇ ਭੱਜਿਆ ਜਿਹਦੀ ਅੱਜ ਸ਼ਾਮ ਤੱਕ ਇਹਦੀ ਨਿਸ਼ਾਨਦੇਹੀ ਤੇ ਅਸੀਂ ਰਿਕਵਰੀ ਕਰਾ ਲਾਂਗੇ ਤਾਂ ਅਗੇਨ ਆਈ ਊਡ ਲਾਈਕ ਟੂ ਕਮਬਿੰਡ ਮਾਈ ਟੀਮ ਐਂਡ ਫਰੀਦਕੋਟ ਪੁਲਿਸ ਨੂੰ ਮੈਂ ਬਹੁਤ ਇਹਦੇ ਵਿੱਚ ਸ਼ਲਾਘਾ ਕਰਾਂਗੀ ਕਿ ਬਿਨਾ ਕਿਸੇ ਦਬਾਅ ਵੇਟ ਤੇ ਬਿਨਾ ਕੋਈ ਹੋਰ ਪਰਵਾਹ ਕੀਏ ਇਹਨਾਂ ਨੇ ਸਿਰਫ ਔਰ ਸਿਰਫ ਆਪਣੀ ਡਿਊਟੀ ਕੀਤੀ ਹੈ ਤੇ ਬਹੁਤ ਹੀ ਇਮਾਨਦਾਰੀ ਔਰ ਟਰਾਂਸਪੇਰੈਂਟ ਤਰੀਕੇ ਨਾਲ ਡਿਊਟੀ ਕੀਤੀ ਹੈ ਮੈਮ ਇਹ ਕਤਲ ਕਿਸ ਤਰੀਕੇ ਨਾਲ ਕੀਤਾ ਗਿਆ ਕਿਸੇ ਦਾ ਪਤਾ ਨਾਲ ਜਾਂ ਕੋਈ ਹੋਰ ਜੀ ਜਿਹੜਾ ਕਤਲ ਜਿਹੜਾ ਕੀਤਾ ਗਿਆ ਹੈ ਉਹ ਇਨੀਸ਼ੀਅਲੀ ਸਾਨੂੰ ਇਹੀ ਇਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਇਹਨਾਂ ਨੇ ਇਹਨੂੰ ਇੱਕ ਜ਼ਹਿਰੀਲਾ ਸਬਸਟੈਂਸ ਰੁਪਿੰਦਰ ਕੌਰ ਔਰ ਹਰਕਵਲਪ੍ਰੀਤ ਵੱਲੋਂ ਦਿੱਤਾ ਗਿਆ ਹੈ ਬੋਡੀ ਦੀ ਜਿਹੜੀ प्राइमर फेसी ਜਿਹੜੀ ਅਸੀਂ ਇੱਕ ਐਗਜ਼ਾਮੀਨੇਸ਼ਨ ਕੀਤੀ ਹੈ ਤੇ ਉਹਦੀ ਬੈਕ ਤੇ ਕਾਫੀ ਇੱਕ ਨਿਸ਼ਾਨ ਨੇ ਜਿਵੇਂ ਅਗਰ ਕੋਈ ਬੰਦਾ ਪਿੱਛੇ ਡਿਗ ਪੈਂਦਾ ਹੈ ਜਾਂ ਕੁਝ ਗੁੱਥਮ ਗੁੱਥਾ ਹੁੰਦਾ ਹੈ ਤਾਂ ਉਹ ਸਰੀਰ ਤੇ ਖਰੋਚਾਂ ਦੇ ਕਾਫੀ ਨਿਸ਼ਾਨ ਨੇ ਤਾਂ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹ ਫਿਰ ਬਾਕੀਆਂ ਚੀਜ਼ਾਂ ਕਲੀਅਰ ਕਰੂਗੀ ਤੇ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਜਦ ਤੱਕ ਨਹੀਂ ਆਉਂਦੀ ਤਦ ਤੱਕ ਪੋਸਟਮਾਰਟਮ ਰਿਪੋਰਟ ਨੂੰ ਵੀ ਅਸੀਂ ਅਧੂਰਾ ਸਮਝਦੇ ਹਾਂ ਤਾਂ ਕਰਕੇ ਕਿਉਂਕਿ ਐਸਪੀ ਸਾਹਿਬ ਉਹਨਾਂ ਨੇ ਕਿਹਾ ਸੀ blood ਵਾਕੇ ਦੇਖਿਏ ਇਹ ਇੱਕ ਪੋਸਟਮਾਰਟਮ ਰਿਪੋਰਟ ਪਲਸ ਕੈਮੀਕਲ ਐਗਜ਼ਾਮੀਨਰ ਰਿਪੋਰਟ ਜਦੋਂ ਇਕੱਠੀਆਂ ਹੁੰਦੀਆਂ ਤਾਂ ਹੀ ਇੱਕ ਪ੍ਰੋਪਰ ਅਫੀਸ਼ੀਅਲ ਕੌਜ਼ ਆਫ ਡੈਥ ਅਸੀਂ ਕਹਿ ਸਕਦੇ ਹਾਂ ਬਟ ਯੈਸ ਗਲਾ ਦਬਾਉਣ ਵਾਲੀ ਗਲਤੂ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਡਾਕਟਰ ਵੀ ਆਪਣੀ ਪੋਸਟਮਾਰਟਮ ਰਿਪੋਰਟ 'ਚ ਇਹੀ ਕਹਿੰਦੇ ਆ ਕਿ ਫਾਈਨਲ ਕੌਜ਼ ਆਫ ਡੈਥ ਵਿਲ ਬੀ 기ਵਨ ਆਫਟਰ ਦ ਕੈਮੀਕਲ ਐਗਜ਼ਾਮੀਨਰ ਰਿਪੋਰਟ ਇਜ਼ ਰੀਸੀਵਡ ਬਟ ਇੱਕ ਜਿਕਰ ਮਤਲਬ ਆ ਰਿਹਾ ਕਿ ਸਿਚਿਤੇ ਦੇ ਟਿੱਕੇ ਦਾ ਕਾਫੀ ਜ਼ਿਕਰ ਆ ਰਿਹਾ ਉਹ ਕੀ ਸੀ ਹੈ ਕਿਉਂਕਿ ਵਾਰ-ਵਾਰ ਮੀਡੀਆ 'ਚ ਵੀ ਇਸ ਗੱਲ ਦੀ ਰਹੀ ਹੈ ਕਿ ਉਸ ਲੜਕੀ ਦੇ ਪਾਸ ਤੋਂ ਚਿੱਟੇ ਦਾ ਕੋਈ ਟੀਕਾ ਇੰਜੈਕਸ਼ਨ ਕਰਾਉਂ ਦੋ ਹੈ ਜੀ ਜਿਵੇਂ ਮੈਂ ਕਿਹਾ ਕਿ ਇੱਕ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਅਵੇਟਡ ਹੈ ਇਹਨਾਂ ਦੇ ਜਿਹੜਾ ਡਿਸੀਜ਼ਡ ਹੈ ਉਹਦੇ ਬਲੱਡ ਸੈਂਪਲਸ ਆਲਰੇਡੀ ਅਸੀਂ ਕਲੈਕਟ ਕਰਕੇ ਫੋਰੈਂਸਿਕ ਲੈਬ ਭੇਜ ਚੁੱਕੇ ਹਾਂ ਤਾਂ ਕਿਉਂਕਿ ਮੈਂ ਇੱਕ ਅਫੀਸ਼ੀਅਲ ਕਪੈਸਿਟੀ ਵਿੱਚ ਇੱਕ ਸਟੇਟਮੈਂਟ ਦੇ ਰਹੀ ਹਾਂ ਮੀਡੀਆ ਦੀ ਬਰੀਫਿੰਗ ਕਰ ਰਹੀ ਹਾਂ ਤਾਂ ਮੈਂ ਕੋਈ ਹਲਕੀ ਗੱਲ ਬਿਲਕੁਲ ਨਹੀਂ ਕਰ ਸਕਦੀ ਹਾਂ ਮੈਂ ਫੈਕਟ ਬੇਸਡ ਤੇ ਰਿਪੋਰਟ ਬੇਸਡ ਗੱਲ ਕਰਾਂਗੀ ਜ਼ਹਿਰੀਲਾ ਸਬਸਟੈਂਸ ਦੇਣ ਦੀ ਪੁਸ਼ਟੀ ਹੋਈ ਹੈ ਇਨ ਜਿਹੜੇ ਵੀ ਦੋਸ਼ੀ ਐ ਇਹਨਾਂ ਦੇ ਆਪਣੇ ਐਡਮਿਸ਼ਨਸ ਨੇ ਤੇ ਵੀ ਆਰ ਵੇਟਿੰਗ ਫॉर द కెమికਲ ਐਗਜ਼ਾਮੀਨਰ